ਵਾਲਾ ਵੀ ਹੋ ਗਿਆ ਵਾ, ਉਹਨੇ ਨਹੀਂ ਕਬੂਲ ਕੀਤਾ, ਉਹਨੇ ਨਹੀਂ ਕਬੂਲ ਕੀਤਾ। ਆਹ ਹਾਲ ਜੇ। ਪ੍ਰਭੂ ਤੁਹਾਡੇ ਲਈ ਸਭ ਕੁਝ ਕਰਨ ਲਈ ਤਿਆਰ ਆ, ਲੇਕਿਨ ਅਣਆਗਿਆਕਾਰੀ ਕਰਨਾ ਕਿਉਂ ਆ ਸਾਡੇ 'ਚ? ਕਿਉਂਕਿ ਸ਼ੈਤਾਨ ਜਿਹੜਾ ਵਾ, ਉਹ ਅਣਆਗਿਆਕਾਰੀ ਕਰਾਉਂਦਾ, ਜੀਵਨ 'ਚ ਵੜ ਕੇ ਉਹ ਅਣਆਗਿਆਕਾਰੀ ਕਰਾਉਂਦਾ। ਤਦ ਹੀ ਤਾਂ ਤੁਸੀਂ ਆਪਣੇ ਪਾਸਟਰ ਦਾ ਕਹਿਣਾ ਨਹੀਂ ਮੰਨਦੇ। ਜਾਓ, ਘੁੰਮੋ, ਮੌਜ ਕਰੋ, ਬ੍ਰਾਂਚਾਂ 'ਚ ਵੀ ਘੁੰਮੋ, ਪਰ ਇੱਕ ਦਿਨ ਬ੍ਰਾਂਚ ਹੀ ਬਣ ਕੇ ਰਹਿ ਜਾਓਗੇ। ਤੁਹਾਨੂੰ ਮੈਂ ਦੱਸਦਾ, ਮੇਰੇ ਕੋਲ ਲਿਖ ਕੇ ਲੈ ਲਿਓ, ਅਗੂਆ ਵਾਂ ਮੈਂ। ਆਪਣੇ ਆਗੂਆਂ ਦੀ ਆਗਿਆਕਾਰੀ ਕਰੋ। ਕਰੋ ਚੋਰੀਆਂ ਜਿੰਨੀਆਂ ਵੀ ਕਰਦੇ ਜੇ। ਜੇ ਆਪਣੇ ਆਗੂ ਤੋਂ ਚੋਰੀ ਕਰਦੇ ਹੋ ਤੇ ਰੱਬ ਤੋਂ ਵੀ ਚੋਰੀ ਕਰਦੇ ਹੋ, ਤੇ ਚੋਰ ਕਦੇ ਸਵਰਗ ਦੇ ਰਾਜ 'ਚ ਨਹੀਂ ਵੜ ਸਕਦੇ।
ਨਹੀਂ ਵੜ ਸਕਦਾ।
ਇਦਾਂ ਲਿਖਿਆ ਚੋਰੀ ਕਰਨ ਵਾਲੇ। ਉਹ ਪਿਆਰਿਓ, ਆਪਣੇ ਜੀਵਨ 'ਚ ਇੱਕ ਵਿਸ਼ਵਾਸ ਰੱਖੋ, ਆਪਣਾ ਅਗੂਆ ਰੱਖੋ ਇੱਕ, ਕਹੋ ਠੋਸ ਗੱਲ ਪੱਕੀ ਹੈ, ਮੇਰਾ ਚਰਚ ਆ, ਮੈਂ ਕਿਉਂ ਜਾਵਾਂ, ਮੈਂ ਕਿਉਂ ਭਟਕਾਂ? ਕੀ ਲੱਭਦੇ ਹੋ? ਕਿਹੜੀ ਚੀਜ਼ ਲੱਭਦੇ ਹੋ ਤੁਸੀਂ? ਪਤਾ ਨਹੀਂ ਕੀ ਹੋ ਗਿਆ। ਇਸ ਹਵਾਈ ਅਖਤਿਆਰ, ਉਸ ਰੂਹਾਂ ਦੇ ਵਿੱਚ ਨਾ ਫਸੋ। ਫਿਰ ਜੇ ਮੈਂ ਕਿਸੇ ਨੂੰ ਫੜ ਲਾਂ ਤੇ ਫਿਰ ਅੱਗੋਂ ਮੈਨੂੰ ਪਤਾ ਕੀ ਕਹਿੰਦੇ? ਪਾਸਟਰ ਜੀ, ਮੈਂ ਆਪਣੇ ਚਰਚ ਤੋਂ ਹੋਰ ਵੀ ਉੱਥੇ ਵੇਖੇ ਸੀ। ਕਹਿਣ ਦਾ ਮਤਲਬ ਭਲਾ ਕੀ ਆ? ਕਿ ਹੁਣ ਆਪਣੇ ਕੋਲੋਂ ਲਾਹ ਕੇ ਤੇ ਮੈਂ ਦੂਜਿਆਂ ਤੇ ਪਾ ਦਾਂ। ਹਾਂ, ਭਲਾ ਮੈਨੂੰ ਕਿਹਦਾ ਨਹੀਂ ਪਤਾ? ਆ ਖਾਲੀ ਥਾਵਾਂ ਦਾ ਮੈਨੂੰ ਪਤਾ, ਜਦੋਂ ਭਰਦੀਆਂ ਮੈਨੂੰ ਉਹ ਵੀ ਪਤਾ। ਖਾਲੀ ਥਾਵਾਂ ਕਿਉਂ ਨੇ ਮੈਨੂੰ ਉਹ ਵੀ ਪਤਾ। ਇਹ ਖਾਲੀ ਥਾਂ ਕਿੱਥੇ ਗਈ ਤੇ ਖਾਲੀ ਥਾਂ ਜਿੱਦਣ ਭਰਦੀ ਮੈਨੂੰ ਉਹ ਵੀ ਪਤਾ। ਪਿਆਰਿਓ, ਤੁਸੀਂ ਆਪਣੇ ਅਗੂਏ ਦੀ ਕਦੀ ਗ੍ਰੈਂਡ ਐਂਟਰੀਆਂ ਨਹੀਂ ਵੇਖੋਗੇ, ਇਹ ਗ੍ਰੈਂਡ ਚੀਜ਼ਾਂ ਨਹੀਂ ਵੇਖੋਗੇ। ਤੁਹਾਡੇ ਵਰਗਾ ਹੀ ਆ, ਤੁਹਾਡੇ 'ਚ ਰਹਿਣ ਵਾਲਾ ਵਾਂ ਤੇ ਪ੍ਰਭੂ ਦੀ ਸੇਵਾ ਕਰਨ ਵਾਲਾ ਵਾਂ। ਪਰ ਜੋ ਕੰਮ ਅੱਜ ਦੁਨੀਆ ਦੇ ਵਿੱਚ ਲਾਲਚ ਨਾਲ ਭਰੇ ਚੱਲਦੇ ਪਏ ਆ ਨਾ, ਬਿਜ਼ਨਸ ਚੱਲਦੇ ਪਏ ਨੇ, ਇਸ ਬਿਜ਼ਨਸ ਤੋਂ ਬਚੋ। ਬਹੁਤ ਤਗੜਾ ਸ਼ੈਤਾਨ ਦੇ ਨਾਲ ਸੌਦਾ ਹੋ ਰਿਹਾ, ਬਹੁਤ ਤਗੜਾ ਬਿਜ਼ਨਸ ਹੋ ਰਿਹਾ। ਸ਼ੈਤਾਨ ਕਹਿੰਦਾ, ਅਣਆਗਿਆਕਾਰੀ ਕਰ, ਮੇਰੀ ਮਰਜ਼ੀ ਨਾਲ ਚੱਲ, ਮੈਂ ਤੈਨੂੰ ਦੁਨੀਆ ਦੀ ਦੌਲਤ ਦਿਆਂਗਾ, ਤੇ ਮਿਲਦੀ ਵੀ ਆ। ਭੀੜਾਂ ਦੀ ਕਿਹੜੀ ਗੱਲ ਆ? ਅੱਲੂ ਅਰਜੁਨ ਦੇ ਪਿੱਛੇ ਭੀੜ ਨਹੀਂ ਆ? ਬੋਲੋ। ਬਾਬਾ ਰਾਮ ਰਹੀਮ ਦੇ ਮਗਰ ਭੀੜ ਨਹੀਂ ਆ? ਬੋਲੋ। ਕਿੱਥੇ ਕਿੱਥੇ ਦੱਸਾਂ ਹੁਣ? ਕੁੰਭ ਦੇ ਮੇਲੇ 'ਚ ਕਿੰਨੀ ਭੀੜ ਆ, ਗਿਣਤੀ ਨਹੀਂ ਆ। ਤੁਸੀਂ ਸੋਚਦੇ ਜਿੱਥੇ ਜ਼ਿਆਦਾ ਭੀੜ ਆ ਉੱਥੇ ਯਿਸੂ ਮਸੀਹ ਆ? ਉਹ ਕਹਿੰਦਾ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ ਹੁੰਦੇ ਨੇ, ਮੈਂ ਉਹਨਾਂ ਦੇ ਵਿੱਚ ਆ। ਤੁਹਾਡੀ ਸੋਚ ਆ ਕਿ ਜਿੱਥੇ ਭੀੜ ਆ ਉੱਥੇ ਆ।
ਆਪਣੇ ਆਗੂ ਦੀ ਆਗਿਆਕਾਰੀ ਕਰੋ, ਨਹੀਂ ਤੇ ਇੱਕ ਦਿਨ ਕਈ ਤੇ ਵਿਚਾਰੇ ਹੁਣ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਉਹਨਾਂ ਹੁਣ ਇੱਧਰ ਜੋਗੇ ਨਾ ਇੱਧਰ ਜੋਗੇ, ਦੋਵਾਂ ਬੰਨੇ ਫਸ ਗਏ, ਕਿਉਂਕਿ ਜਿਹੜੇ ਚੱਕਰ 'ਚ ਗਏ ਸੀ ਉਹ ਚੱਕਰ ਉਹਨਾਂ ਨੂੰ ਮਿਲਿਆ ਨਹੀਂ, ਉਹ ਗੱਲ ਉਹਨਾਂ ਨੂੰ ਮਿਲੀ ਨਹੀਂ। ਪਿਆਰਿਓ, ਆਪਣੇ ਭਵਨਾਂ 'ਚ ਟਿਕੇ ਰਹੋ ਤੇ ਬੰਦਗੀ ਕਰੋ, ਤਗੜੇ ਹੋ ਕੇ ਆਪਣੇ ਆਗੂ ਦੀ ਸਪੋਰਟ ਕਰੋ, ਆਪਣੇ ਆਗੂ ਦੀ ਮਦਦ ਕਰੋ ਰੂਹਾਂ ਬਚਾਉਣ ਵਿੱਚ, ਦੁਆ ਕਰਨ ਵਿੱਚ, ਆਤਮਾ ਨੂੰ ਜਿੱਤਣ ਵਿੱਚ, ਪ੍ਰਭੂ ਦੇ ਕੰਮ ਵਿੱਚ। ਨਾ ਕਿ ਜਿਹੜੇ ਤੁਹਾਡੇ ਆਗੂ ਨੇ ਉਹ ਹੌਕੇ ਭਰਨ, ਪਰੇਸ਼ਾਨ ਹੋਣ, ਇਹ ਕੰਮ ਨਾ ਕਰੋ, ਨਹੀਂ ਤੇ ਪ੍ਰਭੂ ਕੋਲੋਂ ਆਸ਼ੀਸ਼ ਨਹੀਂ ਆ। ਉਹਨੇ ਤੇ ਹਰ ਗੱਲ 'ਚ ਕੰਮ 'ਚ ਝੜਮ ਪਾਉਣਾ ਹੀ ਪਾਉਣਾ। ਸ਼ੈਤਾਨ ਦਾ ਤੇ ਕੰਮ ਆ, ਸ਼ੈਤਾਨ ਦੀ ਤੇ ਫਿਤਰਤ ਆ। ਮੱਤੀ ਦੀ ਇੰਜੀਲ ਜੋ ਤੁਸੀਂ ਪੜ੍ਹਦੇ ਹੋ, 24 ਪਾਠ ਦੇ ਵਿੱਚ ਮਿਲਦਾ, 24 ਦੀ 4 ਦੇਖੋ ਪਹਿਲੇ।
ਯਿਸੂ ਨੇ ਉਹਨਾਂ ਨੂੰ ਉੱਤਰ ਦਿੱਤਾ,
ਹਾਂ ਹਾਂਜੀ, ਚੌਕਸ ਰਹੋ
ਚੌਕਸ ਰਹੋ ਕਿ ਤੁਹਾਨੂੰ ਕੋਈ ਭੁਲਾਵੇ ਵਿੱਚ ਨਾ ਪਾਵੇ।
ਕੋਈ ਤੁਹਾਨੂੰ ਭੁਲਾਵੇ ਵਿੱਚ ਕੀ ਰਹਿਣਾ ਬਈ? ਚੁਕੰਨੇ ਰਹਿਣਾ ਵਾ, ਚੌਕਸ ਰਹਿਣਾ। ਚੌਕਸ ਰਹੋ, ਕੋਈ ਤੁਹਾਨੂੰ ਭੁਲਾਵੇ ਵਿੱਚ ਨਾ ਪਾਵੇ। ਅੰਤ ਦੇ ਦਿਨਾਂ 'ਚ ਯਿਸੂ ਮਸੀਹ ਕਹਿੰਦਾ ਇਦਾਂ ਹੋਏਗਾ, ਚੌਕਸ ਰੱਖੋ, ਕੋਈ ਤੁਹਾਨੂੰ ਭੁਲਾਵੇ ਵਿੱਚ ਨਾ ਪਾਵੇ। ਇਹਦੀ ਪੜੋ ਤੁਸੀਂ ਹੁਣ 11 ਦੇਖੋ।
ਅਤੇ ਬਹੁਤ ਝੂਠੇ ਨਬੀ ਉੱਠਣਗੇ।
ਬੜੇ ਝੂਠੇ ਨਬੀ ਉੱਠਣਗੇ।
ਅਤੇ ਬਥੇਰਿਆਂ ਨੂੰ ਭੁਲਾਵੇ ਵਿੱਚ ਪਾ ਦੇਣਗੇ।
ਤੇ ਬਹੁਤਿਆਂ ਨੂੰ ਕੀ ਕਰ ਦੇਣਗੇ? ਭਰਮਾ ਲੈਣਗੇ। ਇਹ ਤੇ ਹਿੰਦੀ ਚ ਕੀ ਲਿਖਿਆ? ਭਰਮਾ ਲੈਣਗੇ, ਭਰਮਾਏ ਜਾਣਗੇ, ਭਰਮਾ ਲੈਣਗੇ। ਚੌਕਸ ਰਹਿਣਾ ਐਂਡ ਦੇ ਦਿਨਾਂ 'ਚ, ਬੜੇ ਲੋਕ ਤੁਹਾਨੂੰ ਭਰਮਾ ਲੈਣਗੇ, ਭਰਮਾਵੇ 'ਚ ਪਾ ਦੇਣਗੇ, ਭੁਲੇਖੇ 'ਚ ਪਾ ਦੇਣਗੇ, ਤੁਸੀਂ ਭਰਮਾਏ ਜਾਓਗੇ ਜਲਦੀ ਨਾਲ। ਕੋਈ ਨੰਗੇ ਪੈਰਾਂ ਨਾਲ ਉੱਠ ਗਿਆ ਈ, ਕੋਈ ਫੂਕ ਮਾਰਨ ਵਾਲਾ ਉੱਠ ਗਿਆ ਈ, ਕੋਈ ਸੁੱਟਣ ਵਾਲਾ ਉੱਠ ਗਿਆ ਈ, ਕੰਧਾਂ ਨਾਲ ਮਾਰਦੇ ਚੁੱਕ ਚੁੱਕ ਕੇ। ਅਲੱਗ-ਅਲੱਗ ਤਰੀਕਿਆਂ ਦੇ ਨਾਲ ਤੁਹਾਨੂੰ ਇਸ ਸੰਸਾਰ ਦੇ ਵਿੱਚ ਐਂਡ ਦੇ ਟਾਈਮ 'ਚ ਤੁਹਾਨੂੰ ਭਰਮਾਉਣਗੇ।
ਇੱਕ ਤੇ ਹੋਰ ਹੀ ਪਾਸਟਰ ਨਵਾਂ ਚੱਲੇ, ਉਹ ਕਰਦਾ ਹੀ ਠਾ, ਉਹ ਵਿਚਾਰਾ ਡਿੱਗ ਪੈਂਦਾ ਜ਼ਮੀਨ ਤੇ ਜਾ ਕੇ। ਇੱਕ ਕੁਰਸੀ ਵਾਲਾ ਵੀ ਹੈਗਾ, ਕੁਰਸੀ ਤੇ ਬਹਿ ਜਾਓ ਤੇ ਐ ਹੋਣਾ ਸ਼ੁਰੂ ਹੋ ਜਾਂਦਾ ਕੰਮ। ਪਵਿੱਤਰ ਆਤਮਾ ਕਦੀ ਵੀ ਮਜ਼ਾਕ ਜਾਂ ਡਰਾਮਾ ਨਹੀਂ ਆ। ਪਵਿੱਤਰ ਆਤਮਾ ਤੁਹਾਡੇ ਜੀਵਨ 'ਚ ਆ ਤੇ ਪਵਿੱਤਰ ਆਤਮਾ ਤੁਹਾਨੂੰ ਸ਼ਾਂਤੀ, ਪ੍ਰੇਮ, ਆਨੰਦ, ਧੀਰਜ, ਦਿਆਲਗੀ, ਭਲਾਈ, ਸੰਜਮ, ਵਫਾਦਾਰੀ ਸਿਖਾਉਂਦਾ ਪਵਿੱਤਰ ਆਤਮਾ ਤੁਹਾਨੂੰ। ਜੇ ਤੁਹਾਡੇ ਜੀਵਨ 'ਚ ਪਵਿੱਤਰ ਆਤਮਾ ਆਉਂਦਾ, ਇਦਾਂ ਦੇ ਡਰਾਮੇ ਨਹੀਂ ਸਿਖਾਉਂਦਾ ਪਵਿੱਤਰ ਆਤਮਾ। ਹੁਣ ਦੁਨੀਆ 'ਚ ਇੰਨੇ ਅਮੀਰ ਪਾਸਟਰ ਆ, ਤੁਸੀਂ ਉਹਨਾਂ ਨੂੰ ਮਿਲ ਵੀ ਨਹੀਂ ਸਕਦੇ, ਉਹਨਾਂ ਦਾ ਹੱਥ ਨਹੀਂ ਰਖਾ ਸਕਦੇ, ਕਿਉਂਕਿ ਜੇ ਉਹਨਾਂ ਨੂੰ ਮਿਲਣਾ ਵਾ ਤੇ ਉਹਨਾਂ ਦੀ ਫੀਸ ਹੀ ਜਿਹੜੀ ਆ 50-50 ਹਜ਼ਾਰ ਆ, 1-1 ਲੱਖ ਫੀਸ ਆ। ਕੀ ਕਰੋਗੇ? ਸੁਣੋ, ਮੈਨੂੰ ਰੱਬ ਦੇ ਬੰਦਿਆਂ ਨਾਲ ਕੋਈ ਮਤਲਬ ਨਹੀਂ ਆ, ਮੈਨੂੰ ਮਤਲਬ ਆ ਤੁਹਾਡੇ ਨਾਲ ਤੇ ਪ੍ਰਭੂ ਯਿਸੂ ਮਸੀਹ ਨਾਲ। ਹਾਲੇਲੂਇਆ। ਕਿ ਤੁਸੀਂ ਬਚੋ। ਮੈਂ ਤੁਹਾਨੂੰ ਸਿਖਾ ਰਿਹਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ, ਮੈਂ ਤੁਹਾਨੂੰ ਸਿਖਾ ਰਿਹਾ ਕਿ ਤੁਸੀਂ ਚੱਲੋ ਧਿਆਨ ਦੇ ਨਾਲ। ਤੁਸੀਂ ਆਪਣੇ ਬੱਚੇ ਨੂੰ ਸਿਖਾਉਂਦੇ ਨਹੀਂ ਜੇ? ਜਦੋਂ ਬੱਚਾ ਛੋਟੀ ਕਲਾਸ 'ਚ ਹੁੰਦਾ ਤਾਂ ਉਹਨੂੰ ਸਿਖਾਉਂਦੇ ਨਹੀਂ ਜੇ ਕਿ ਜੋ ਚਰਚ ਲੱਗਾ ਹੋਇਆ, ਪੁੱਤਰ ਤੂੰ ਬਾਹਰ ਗੁੱਡੀਆਂ ਉਡਾਉਣੀਆਂ। ਜਦੋਂ ਘਰ ਬੰਦਗੀ ਚੱਲਦੀ ਹੋਵੇ ਤੇ ਬੇਟਾ ਤੂੰ ਨਹੀਂ ਬੰਦਗੀ 'ਚ ਪੈਣਾ, ਇਹ ਸਿਖਾਉਂਦੇ ਜੇ? ਜਦੋਂ ਛੋਟੀ ਕਲਾਸ 'ਚ ਹੁੰਦਾ ਉਦੋਂ ਤੁਸੀਂ ਕੁਝ ਹੋਰ ਸਿਖਾਉਂਦੇ ਜੇ, ਹੈਂ? ਜਦੋਂ ਥੋੜ੍ਹੀ ਜਿਹੀ ਵੱਡੀ ਕਲਾਸ 'ਚ ਆਉਂਦਾ ਉਦੋਂ ਤੁਸੀਂ ਉਹਨੂੰ ਕੁਝ ਹੋਰ ਸਿਖਾਉਂਦੇ ਜੇ। ਜਦੋਂ ਕਾਲਜਾਂ 'ਚ ਜਾਂਦਾ ਫਿਰ ਤੁਸੀਂ, ਤੇ ਜੇ ਕੋਈ ਮਾਂ ਬਾਪ ਉਹਨੂੰ ਨਹੀਂ ਗਾਈਡ ਕਰਦਾ ਤੇ ਉਹ ਮਾਂ ਬਾਪ ਹੀ ਵਿਚਾਰਾ ਮੇਰੇ ਕੋਈ ਦੇਸੀ ਆ, ਜਾਅਲੀ ਆ ਫਿਰ, ਕਿਉਂਕਿ ਕਾਲਜ ਦੀ ਲਾਈਫ ਹੋਰ ਆ। ਉਦੋਂ ਬੱਚੇ ਨੂੰ ਤੁਸੀਂ ਕੁਝ ਹੋਰ ਸਿਖਾਉਣਾ ਵੀ ਬੇਟਾ ਹੁਣ ਜਿਹੜੀ ਲਾਈਫ 'ਚ ਤੂੰ ਚੱਲਾ, ਕਿਤੇ ਸਮੈਕ ਨਾ ਪੀਣ ਲੱਗ ਪਈਂ, ਉਹ ਕਿਤੇ ਪਾਰਕਾਂ 'ਚ ਨਾ ਘੁੰਮਣ ਲੱਗ ਪਈਂ, ਮੁੰਡੇ ਬਾਜ਼ੀਆਂ 'ਚ ਨਾ ਜਾਈਂ, ਕਿਤੇ ਕਿਸੇ ਦੇ ਮਗਰ ਨਾ ਲੱਗ ਜੀਂ, ਕਿਤੇ ਆਪਣੇ ਆਪਣੇ ਜੀਵਨ ਤੇ ਦਾਗ ਨਾ ਲਵਾ ਲਈਂ। ਜਦੋਂ ਉਸ ਤੋਂ ਛੋਟਾ ਹੁੰਦਾ ਤੁਸੀਂ ਉਹਨੂੰ ਕਹਿੰਦੇ, ਬੇਟਾ ਬੜੇ ਧਿਆਨ ਦੇ ਨਾਲ ਪੜ੍ਹਾਈ ਕਰਨੀ ਆ, ਕਿਸੇ ਦੀ ਚੋਰੀ ਨਹੀਂ ਕਰਨੀ। ਇਹ ਨਹੀਂ ਤੂੰ ਰੋਟੀ ਟਿਫਨ ਖੋਲ੍ਹਿਆ ਹੋਵੇ, ਖੋਲ੍ਹ ਕੇ ਰੱਖਿਆ ਹੋਵੇ ਤੇ ਬਾਥਰੂਮ ਚਲ ਜੇ ਤੇ ਮਗਰੋਂ ਤੇਰਾ ਟਿਫਨ ਖਾਲੀ ਹੋਇਆ ਹੋਵੇ ਜਾਂ ਵਿੱਚ ਕੁਛ ਪਾ ਦੇ ਕੋਈ। ਜਾਂ ਸਕੂਲ 'ਚ ਬੱਚਿਆਂ ਨੂੰ ਸਫਾਈ ਕਰਨ ਵਾਲੇ ਚੁੱਕ ਚੁੱਕ ਜ਼ਮੀਨ ਤੇ ਮਾਰਨ ਵੀ ਕਰਨਾ ਕਿ ਨਹੀਂ ਬਾਥਰੂਮ, ਤੂੰ ਕੀਤੀ ਤੇ ਕੀਤੀ ਕਿਉਂ ਪੋਟੀ ਵਿੱਚ? ਉਹ ਕੰਮ ਕਰਨ ਵਾਲੇ ਦਾ ਆਪਣਾ ਬੱਚਾ ਥੋੜ੍ਹੀ ਆ, ਉਹਨਾਂ ਨੇ ਮਾਰੀ ਜਾਣਾ, ਕੁੱਟਣਾ। ਪਰ ਜਿਨ੍ਹਾਂ ਨੇ ਲਾਡ ਨਾਲ ਪਾਲਿਆ, ਜੇ ਤੁਸੀਂ ਘਰੇ ਹੀ ਉਹਨਾਂ ਨੂੰ ਸਹੀ ਟ੍ਰੇਨਿੰਗ ਦੇ ਦਿੱਤੀ ਨਾ, ਤੇ ਉਹ ਬੱਚੇ ਬਾਹਰ ਕਿਤੇ ਜਾ ਕੇ ਮਾਰ ਨਹੀਂ ਖਾਣਗੇ। ਤੇ ਜਿਹੜੇ ਮਾਂ-ਬਾਪ ਸਿਖਾਉਂਦੇ ਆ, ਉਹਨਾਂ ਦੇ ਬੱਚੇ ਕਾਮਯਾਬ ਵੀ ਹੋ ਜਾਂਦੇ ਤੇ ਬਚੇ ਰਹਿੰਦੇ ਆ। ਤੇ ਜੇ ਤੁਹਾਡੇ ਬੱਚੇ ਤੁਹਾਡੀ ਆਗਿਆਕਾਰੀ ਨਹੀਂ ਕਰਦੇ ਤਾਂ ਤੁਸੀਂ ਪਰਮੇਸ਼ਰ ਦੀ ਆਗਿਆਕਾਰੀ ਕਿੱਦਾਂ ਕਰੋਗੇ? ਆਗਿਆਕਾਰ ਬਣੋ, ਆਪਣੇ ਬੱਚਿਆਂ ਨੂੰ ਆਗਿਆਕਾਰੀ ਕਰਨੀ ਸਿਖਾਓ। ਬਹੁਤਿਆਂ ਨੂੰ ਤਾਂ ਪਤਾ ਨਹੀਂ ਨਾ ਸਾਡੇ ਬੱਚੇ ਕਰਦੇ ਕੀ ਪਏ ਨੇ।
ਕਿਤੇ ਪੂਰੇ ਮੁਹੱਲੇ 'ਚ ਮਜ਼ਦੂਰੀ ਤੇ ਨਹੀਂ ਕਰਨ ਡਏ? ਬਹੁਤਿਆਂ ਨੂੰ ਤਾਂ ਪਤਾ ਹੀ ਨਹੀਂ ਹੈ। ਉਹਨਾਂ ਨੂੰ ਸਿਰਫ ਜਨਮ ਦੇਣ ਦਾ ਪਤਾ, ਉਹਨਾਂ ਨੂੰ ਬਾਕੀ ਕੁਝ ਪਤਾ ਥਾਂ ਨਹੀਂ ਹੈ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ। ਫਿਰ ਉਹ ਪਛਤਾਉਂਦੇ ਆ, ਰੋਂਦੇ ਆ, ਕਦੇ ਉਹਨਾਂ ਨੂੰ ਆਗਿਆਕਾਰੀ ਨਹੀਂ ਸਿਖਾਉਂਦੇ। ਆਪਣੇ ਬੱਚਿਆਂ ਨੂੰ ਪਹਿਲੇ ਆਪਣੇ ਮਾਂ-ਬਾਪ ਦੀ ਆਗਿਆਕਾਰੀ ਕਰਨਾ ਸਿਖਾਓ, ਆਪਣੇ ਪਾਸਟਰ ਦੀ ਆਗਿਆਕਾਰੀ ਕਰਨਾ ਸਿਖਾਓ, ਸਕੂਲ ਜਾਂਦਾ ਤੇ ਟੀਚਰਾਂ ਦੀ ਤੇ ਪਰਮੇਸ਼ਰ ਦੀ ਆਗਿਆਕਾਰੀ ਕਰਨੀ ਸਿਖਾਓ। ਤੇ ਜੇ ਇਹ ਤੁਹਾਡੇ ਬੱਚੇ ਇਸ ਤਰ੍ਹਾਂ ਸਿੱਖਣਗੇ ਤੇ ਵੱਡੇ ਹੋ ਕੇ ਕਦੀ ਨਹੀਂ ਭੁੱਲਣਗੇ, ਉਹ ਵੀ ਆਗਿਆਕਾਰ ਬਣਨਗੇ। ਸਮਝ ਆ ਰਹੀ ਆ? ਕਿੰਨਿਆਂ ਨੂੰ ਸਮਝ ਆ ਰਹੀ ਹੈ? ਦੋ ਵਚਨਾਂ 'ਚ ਅਸੀਂ ਪੜ੍ਹਿਆ 4 ਤੇ 11 'ਚ ਕਿ ਬੜੇ ਲੋਕ ਆਉਣਗੇ ਤੇ ਤੁਹਾਨੂੰ ਭਰਮਾ ਲੈਣਗੇ, ਭਰਮਾਵੇ 'ਚ ਪਾ ਦੇਣਗੇ। ਤੁਸੀਂ ਮੈਨੂੰ ਨਾ ਦੱਸੋ, ਬਣੇ ਤਾਂ ਤੁਸੀਂ ਇਹ ਵੇਲੇ ਘੁੱਗੂ ਬਟੇਰੇ ਹੈਗੇ ਜੇ, ਮੈਨੂੰ ਪਤਾ, ਪਰ ਤੁਸੀਂ ਬੜੇ ਤੇਜ਼ ਹੋ, ਤੁਹਾਨੂੰ ਸਾਰਾ ਹੀ ਪਤਾ ਕਿ ਤੁਹਾਨੂੰ ਕਿੰਨੇ ਕਿੰਨੇ ਭਰਮਾਇਆ। ਕਈ ਤੇ ਭਰਮਾਏ ਗਏ ਤੇ ਕਈ ਨਹੀਂ ਭਰਮਾਏ ਗਏ, ਕਈ ਨਹੀਂ ਭਰਮਾਏ ਗਏ ਤੇ ਕਈ ਭਰਮਾਏ ਗਏ ਨੇ, ਉਹਨਾਂ ਨੂੰ ਭਰਮਾ ਲਿਆ ਵਾ। ਜਿਨ੍ਹਾਂ ਨੂੰ ਯਿਸੂ ਮਸੀਹ ਨੇ ਵੱਡੇ ਵੱਡੇ ਕੰਮ ਕੀਤੇ, ਹੱਥ ਤੇ ਸਰ੍ਹੋਂ ਜਮਾ ਕੇ ਵਿਖਾਈ, ਚਮਤਕਾਰ ਹੋ ਗਏ ਬਹੁਤ ਵੱਡੇ, ਯਿਸੂ ਮਸੀਹ ਨੇ ਅਨੁਗ੍ਰਹਿ ਕਰਤਾ, ਫਿਰ ਵੀ ਉਹਨਾਂ ਦੇ ਜੀਵਨ 'ਚ ਆਗਿਆਕਾਰੀ ਨਹੀਂ ਆ, ਫਿਰ ਵੀ ਉਹਨਾਂ ਦੇ ਜੀਵਨ 'ਚ ਅਣਆਗਿਆਕਾਰੀ ਆ। ਤੇ ਅਣਆਗਿਆਕਾਰ ਕਦੇ ਵੀ ਬਲੈਸਡ ਨਹੀਂ ਹੁੰਦੇ, ਆਗਿਆਕਾਰੀ ਕਰਨ ਵਾਲੇ ਬਲੈਸਡ ਹੁੰਦੇ ਨੇ। ਕਿਸੇ ਨੂੰ ਆਵਾਜ਼ ਦਈਏ ਨਾ, ਕਾਕਾ ਆਹ ਕੰਮ ਕਰਨਾ ਈ, ਹੂੰ ਹੂੰ ਹਾਂ ਹਾਂ ਹਾਂ, ਉਹ ਨਿਕਲ ਜਾਂਦੇ ਆ। ਬੱਦਲ ਬੋਲੇ ਮਚਲੇ ਬੋਲੇ ਬਣੇ ਰਹਿੰਦੇ ਨੇ, ਅੰਨ੍ਹੇ ਬੋਲੇ ਬਣੇ ਰਹਿੰਦੇ, ਕੋਈ ਗੱਲ ਨਹੀਂ। ਲੇਕਿਨ ਇਹਦੀ ਤੁਸੀਂ 24, ਤੁਸੀਂ ਇਹਦੀ 24 ਪੜ੍ਹੋ।
ਕਿਉਂਕਿ ਝੂਠੇ ਮਸੀਹ ਅਤੇ ਝੂਠੇ ਨਬੀ ਉੱਠਣਗੇ ਅਤੇ ਅਜਿਹੇ ਵੱਡੇ ਨਿਸ਼ਾਨ ਤੇ ਅਚਰਜ ਕੰਮ ਵਿਖਾਉਣਗੇ ਕਿ ਜੇ ਹੋ ਸਕਦਾ ਤਾਂ ਉਹ ਚੁਣਿਆ ਹੋਇਆਂ ਨੂੰ ਵੀ ਭੁਲਾਵੇ ਵਿੱਚ ਪਾ ਦਿੰਦੇ।
ਹਾਂ, ਕਿੰਨਾਂ ਨੂੰ ਭੁਲਾਵੇ 'ਚ ਪਾ ਦਿੰਦੇ? ਸੁਣ ਲਓ ਹੁਣ, ਚੁਣੇ ਜਿਹੜੇ ਤੁਸੀਂ ਮਸੀਹ ਵਿੱਚ ਚੁਣੇ ਗਏ ਹੋ, ਚੰਗੀ ਭਲੀ ਬੰਦਗੀ ਕਰਦੇ ਆ ਨਾ, ਤੁਹਾਨੂੰ ਵੀ ਭੁਲਾਵੇ 'ਚ ਪਾ ਦਿੰਦੇ ਨੇ। ਤੁਸੀਂ ਵੀ ਵੇਖ ਕੇ ਤੇ ਮੈਨੂੰ ਦੱਸੋ, ਕੀ ਪ੍ਰਭੂ ਯਿਸੂ ਨੇ ਤੁਹਾਡੇ ਜੀਵਨ 'ਚ ਚਮਤਕਾਰ ਨਹੀਂ ਕੀਤੇ? ਉਹ ਹੱਥ ਖੜ੍ਹਾ ਕਰੋ ਜਿਹਦੇ ਲਈ ਕੋਈ ਚਮਤਕਾਰ ਨਹੀਂ ਹੋਇਆ, ਉਹ ਹੱਥ ਖੜ੍ਹਾ ਕਰੋ ਜਿਹਦੇ ਲਈ ਕੋਈ ਚਮਤਕਾਰ ਨਹੀਂ ਹੋਇਆ। ਹੁਣ ਉਹ ਖੜ੍ਹਾ ਕਰੋ ਜਿਹਦੇ ਲਈ ਚਮਤਕਾਰ ਹੋਏ ਆ। ਤੇ ਜਦੋਂ ਯਿਸੂ ਮਸੀਹ ਨੇ, ਹਾਲੇਲੂਇਆ, ਜਦੋਂ ਯਿਸੂ ਮਸੀਹ ਨੇ ਤੁਹਾਡੇ ਜੀਵਨ 'ਚ ਵੱਡੇ ਵੱਡੇ ਚਮਤਕਾਰ ਕੀਤੇ ਆ, ਤੇ ਫਿਰ ਕਿਉਂ ਭਟਕਦੇ ਆ ਆਪਾਂ?
ਫਿਰ ਕਿਉਂ ਭਟਕਦੇ ਆ? ਜਿਹੜੀ ਭੇਡ ਵਾੜੇ ਚੋਂ ਖਿਸਕ ਜਾਂਦੀ ਨਾ, ਕੱਲੀ ਰਹਿ ਜਾਂਦੀ ਜੰਗਲ 'ਚ, ਨਾਲ ਨਹੀਂ ਆਉਂਦੀ, ਉਹ ਭੇਡ ਫਸ ਜਾਂਦੀ ਜੇ। ਉਹ ਭੇਡ ਬਘਿਆੜਾਂ ਦੇ ਕਾਬੂ ਆ ਜਾਂਦੀ ਤੇ ਬਘਿਆੜ ਉਹਨੂੰ ਬੋਟੀ ਬੋਟੀ ਕਰਕੇ ਖਾ ਜਾਂਦੇ ਆ। ਬਾਈਬਲ ਦੇ ਵਿੱਚ ਕਿੱਦਾਂ ਲਿਖਿਆ, ਬਾਈਬਲ ਨੂੰ ਧਿਆਨ ਨਾਲ ਪੜ੍ਹੋ। ਬਾਈਬਲ ਦੇ ਵਿੱਚ ਲਿਖਿਆ, ਮੱਤੀ ਦੀ ਇੰਜੀਲ 'ਚ ਆਉਣਾ ਵਾ, 23 ਪਾਠ। 15 ਵਚਨ ਪੜ੍ਹੋ।
ਪਰ ਹੇ ਕਪਟੀ ਗ੍ਰੰਥੀਓ।
ਸੁਣੋ, ਹੇ ਕਪਟੀ ਗ੍ਰੰਥੀਓ।
ਅਤੇ ਫਰੀਸੀਓ।
ਫਰੀਸੀਓ।
ਤੁਹਾਡੇ ਉੱਤੇ ਹਾਏ ਹਾਏ।
ਤੁਹਾਡੇ ਉੱਤੇ ਹਾਏ ਹਾਏ।
ਕਿਉਂ ਤੁਸੀਂ ਇੱਕ ਮਨੁੱਖ ਨੂੰ ਆਪਣੇ ਪੰਥ ਵਿੱਚ ਰਲਾਉਣ ਲਈ।
ਇੱਕ ਮਨੁੱਖ ਨੂੰ ਤੁਸੀਂ ਤੌਬਾ ਬਪਤਿਸਮਾ ਕਰਾਉਣ ਲਈ।
ਜਲ ਥਲ ਗਾਹੁੰਦੇ ਹੋ।
ਜਲ ਥਲ ਗਾਹ ਦਿੰਦੇ ਹੋ।
ਅਤੇ ਜਦ ਉਹ ਆ ਚੁੱਕਿਆ।
ਜਦੋਂ ਆ ਜਾਂਦਾ।
ਤਾਂ ਤੁਸੀਂ ਉਹਨੂੰ ਆਪਣੇ ਨਾਲੋਂ ਦੂਣਾ ਨਰਕ ਦਾ ਪੁੱਤਰ ਬਣਾਉਂਦੇ ਹੋ।
ਤੇ ਤੁਸੀਂ ਉਹਨੂੰ ਆਪਣੇ ਨਾਲੋਂ ਕੀ ਬਣਾਉਂਦੇ ਹੋ? ਡਬਲ ਨਰਕ ਦਾ ਪੁੱਤਰ ਬਣਾਉਂਦੇ, ਦੂਣਾ। ਉਹਨੂੰ ਫਿਰ ਨਰਕ ਦਾ ਪੁੱਤਰ ਬਣਾਉਂਦੇ ਹੋ, ਖੋਆ ਤੋੜੀ ਮੱਚ ਜਾਂਦੀ ਆ। ਉਹ ਇੱਕ ਬਚ ਹੀ ਗਿਆ ਵਿਚਾਰਾ, ਤੇ ਉਹਨੂੰ ਚੱਲਣ ਦਿਓ ਆਰਾਮ ਦੇ ਨਾਲ। ਉਹਨੂੰ ਤੇ ਤੁਸੀਂ ਦੂਣਾ ਨਰਕ ਦਾ ਪੁੱਤਰ ਬਣਾ ਰਹੇ ਹੋ। ਇੱਧਰ ਆ ਜਾਓ, ਇੱਧਰ ਆ ਜਾਓ, ਖਰੇ ਕੀ ਖੋਆ ਤੋੜੀ ਲੱਗੀ ਇਹਨਾਂ ਨੂੰ, ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਕੀ ਖੋਆ ਤੋੜੀ ਲੱਗੀ। ਤੇ ਵਿਸ਼ਵਾਸੀਆਂ ਨੂੰ ਇਹ ਨਹੀਂ ਪਤਾ ਵੀ ਜਿਹਨੂੰ ਆਗਿਆ ਦੇ ਕੇ ਮੈਂ ਭੇਜਿਆ ਤੁਹਾਡੇ ਕੋਲ, ਉਹ ਤੇ ਠੀਕ ਆ, ਤੇ ਜਿਹੜਾ ਆਪਣੀ ਮਰਜ਼ੀ ਨਾਲ ਤੁਹਾਡੇ ਕੋਲ ਆਉਣ ਡਿਆ ਚੋਰੀ। ਸਮਝਦੇ ਹੋ ਮਤਲਬ ਉਹਦਾ ਕੁਛ? ਕਿੰਨਿਆਂ ਨੂੰ ਸਮਝ ਆਉਣ ਡਈ ਹੈ? ਬਹੁਤ ਪਾਸਟਰ ਮੇਰੇ ਦੁਆਰਾ ਤਿਆਰ ਹੋਏ ਨੇ। ਮੈਂ ਸਭ ਨੂੰ ਮੌਕਾ ਦਿੰਦਾ, ਮੈਂ ਕਿਸੇ ਨੂੰ ਦਬਾ ਕੇ ਨਹੀਂ ਰੱਖਦਾ, ਇੱਥੇ ਖੜ੍ਹਾ ਕਰਦਾ ਸਟੇਜ ਤੇ, ਚੱਲ ਵੀ ਅੱਗੇ ਵਧ, ਤੇ ਉਹ ਕੀ ਕਰਦਾ ਭਲਾ? ਉਹ ਵਧ ਕੇ ਕੀ ਕਰਦਾ ਭਲਾ? ਆਪਣੇ ਆਗੂ ਦੀ ਆਗਿਆਕਾਰੀ ਕਰਦਾ। ਵਧ ਕੇ ਕੀ ਕਰ ਰਿਹਾ ਭਲਾ ਉਹ? ਆਪਣੇ ਆਗੂ ਨੂੰ, ਉਹਦੇ ਚਰਚ ਦੇ ਜਿਹੜੀਆਂ ਭੇਡਾਂ ਨੇ ਉਹਦੇ ਵਾੜੇ ਦੀਆਂ, ਉਹਨਾਂ ਨੂੰ ਖਾਣ ਦੀ ਕੋਸ਼ਿਸ਼ ਕਰਦਾ ਉਹ, ਉੱਨ ਲਾਹੁਣ ਦੀ। ਜੇ ਤੁਹਾਨੂੰ ਰੂਹਾਂ ਬਚਾਉਣ ਦਾ ਚਾਅ ਵਾ, ਖੁਦਾ ਦਾ ਕੰਮ ਕਰਨ ਦਾ ਚਾਅ ਵਾ, ਤੇ ਘੁੱਟਨੇ ਤੇ ਬੈਠੋ ਤੇ ਆਖੋ, ਖੁਦਾ ਮੈਨੂੰ ਇਹ ਗਿਫਟ ਦੇ, ਮੈਂ ਆਤਮਾ ਬਚਾਓ, ਮੈਂ ਤੇਰੀ ਸੇਵਾ ਕਰਨਾ ਚਾਹੁੰਦਾ, ਤੇ ਫਿਰ ਨਿਕਲੋ ਸੇਵਾ 'ਚ। ਸੌਖਾ ਨਹੀਂ, ਮੈਂ ਇੱਥੇ ਬੈਠਾ ਤੇ ਤੁਹਾਨੂੰ ਵਚਨ ਸਿਖਾ ਰਿਹਾ। ਜਿੰਨਾ ਹਾਲਾਤਾਂ 'ਚ।